चला गया बगरा पुल। ओए भाग, पाछू हट, पाछू हट, पाछू हट। बगरा नदी का पुल चला गया, देखिए हवा भी नहीं।
आप लोग live देख सकते हैं।
देखिए यहाँ पे क्या हो गया।
ओ बाबू भाई।
पहली बार देख ले live में, पहली बार में।
आप पानी को ना पुल देखिए, एक साल भी नहीं हुआ था इसको बनने से, देखिए टूट गया ये। थोड़ा सा पानी आया नदी में और ये देखिए पूरा टूट गया है। और निकाल बाहर जो उनको निकालना ओकरा चैनल उसका अथी जैसे।
बहुत ही ये जवाब में
वाह, ई गिरलो तखनी तखनी क्यों करो
पानी
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਬਿਹਾਰ ਤੋਂ ਸਾਹਮਣੇ ਆ ਰਹੀ ਹੈ। ਬਿਹਾਰ ਦੇ ਵਿੱਚ ਇੱਕ ਵੱਡਾ ਹਾਦਸਾ ਹੋਇਆ ਹੈ। ਇਸ ਹਾਦਸੇ ਦੇ ਵਿੱਚ ਫਿਲਹਾਲ ਕਿਸੇ ਦੇ ਜਾਨੀ ਮਾਲੀ ਦੀ ਖਬਰ ਨਹੀਂ ਆ ਰਹੀ ਹੈ, ਲੇਕਿਨ ਇਸ ਹਾਦਸੇ ਨੇ ਜਿਹੜਾ ਆ ਪ੍ਰਸ਼ਾਸਨ ਦੀ ਪੋਲ ਖੋਲ ਦਿੱਤੀ ਹੈ, ਭ੍ਰਸ਼ਟਾਚਾਰ ਦੀ ਪੋਲ ਇਸ ਜਿਹੜੇ ਹਾਦਸੇ ਨੇ ਖੋਲ ਦਿੱਤੀ ਹੈ। ਦਰਅਸਲ ਬਿਹਾਰ ਦੇ ਵਿੱਚ ਦਰਿਆ ਦੇ ਉੱਤੇ ਪੁਲ ਬਣ ਰਿਹਾ ਹੁੰਦਾ, ਪੁਲ ਦਾ ਹਜੇ ਤੱਕ ਉਦਘਾਟਨ ਵੀ ਨਹੀਂ ਹੋਇਆ ਹੁੰਦਾ, ਲੇਕਿਨ ਤੇਜ਼ ਪਾਣੀ ਦੇ ਵਹਾਅ ਕਰਕੇ ਵੇਖੋ ਜਿਵੇਂ ਤਾਸ਼ ਦੇ ਪੱਤੇ ਤਹਿਸ ਨਹਿਸ ਹੋ ਜਾਂਦੇ ਨੇ, ਉਸ ਤਰ੍ਹਾਂ ਹੀ ਜਿਹੜਾ ਇਹ ਪੁਲ ਤਹਿਸ ਨਹਿਸ ਹੁੰਦਾ ਹੋਇਆ ਵਿਖਾਈ ਦੇ ਰਿਹਾ ਹੈ। ਤਾਂ ਹੁਣ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਐਕਸਕਲੂਸਿਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਬਿਹਾਰ ਦੇ ਵਿੱਚ ਜਿਹੜਾ ਹੈ ਇਹ ਵੱਡਾ ਹਾਦਸਾ ਹੋਇਆ ਹੈ। ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨ ਤਾਂ ਨਹੀਂ ਗਈ, ਲੇਕਿਨ ਭ੍ਰਸ਼ਟਾਚਾਰੀਆਂ ਦੀ ਪੋਲ ਇਸ ਹਾਦਸੇ ਨੇ ਖੋਲ ਦਿੱਤੀ ਹੈ। ਕਿਸ ਤਰੀਕੇ ਦੇ ਨਾਲ ਇਸ ਪੁਲ ਦਾ ਜਿਹੜਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ, ਪੁਲ ਅਜੇ ਬਣ ਰਿਹਾ ਸੀ, ਕੋਈ ਵੀ ਇਸ ਦਾ ਉਦਘਾਟਨ ਨਹੀਂ ਕੀਤਾ ਗਿਆ ਸੀ, ਲੇਕਿਨ ਜਿਹੜਾ ਆ ਤੇਜ਼ ਪਾਣੀ ਦੇ ਵਹਾਅ ਨੇ ਇਸ ਪੁਲ ਨੂੰ ਜਿਹੜਾ ਆ ਇੱਕ ਤਿਨਕੇ ਦੇ ਵਾਂਗ ਸਾਰਾ ਹਿਲਾ ਛੱਡਿਆ। ਤਾਂ ਕਿਤੇ ਨਾ ਕਿਤੇ ਭ੍ਰਸ਼ਟਾਚਾਰ ਇਸ ਦੇ ਵਿੱਚ ਸਾਫ਼ ਝਲਕ ਰਿਹਾ ਹੈ। ਅਗਰ ਸਹੀ ਤਰੀਕੇ ਦੇ ਨਾਲ ਇਸ ਪੁਲ ਦਾ ਨਿਰਮਾਣ ਹੋਇਆ ਹੁੰਦਾ, ਵਧੀਆ ਮਟੀਰੀਅਲ ਇਸ ਤੇ ਯੂਜ਼ ਕੀਤਾ ਹੁੰਦਾ, ਤਾਂ ਹੋ ਸਕਦਾ ਸੀ ਕਿ ਇਹ ਹਾਦਸਾ ਨਾ ਵਾਪਰਦਾ, ਇਹ ਪੁਲ ਨਾ ਢਹਿੰਦਾ। ਤਾਂ ਹੁਣ ਤਾਜ਼ਾ ਤਸਵੀਰਾਂ ਤੁਹਾਨੂੰ ਬਿਹਾਰ ਤੋਂ ਦਿਖਾ ਰਹੇ ਹਾਂ ਕਿ ਬਿਹਾਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਕ ਪੁਲ ਜਿਹੜਾ ਆ ਇੱਕ ਤਿਨਕੇ ਦੇ ਵਾਂਗ ਢਹਿ ਗਿਆ ਹੈ।
ओए भाग, पाछू हट, ਪਾਛੂ ਹਟ, ਪਾਛੂ ਹਟ। बगरा नदी का पुल चला गया, देखिए हवा भी नहीं।
आप लोग live देख सकते हैं।
देखिए यहाँ पे क्या हो गया।
ओ बाबू भाई।
ओ बाबू,
पहली बार देख लो live में, पहली बार में।
आप पानी को ना देखिए, पड़ोरिया का पुल देखिए, एक साल भी नहीं हुआ था इसको बनने से, देखिए टूट गया ये। थोड़ा सा पानी आया नदी में और ये देखिए पूरा टूट गया है। और निकाल बाहर जो उनको निकाल ओकरा चैनल
बहुत ही ये जवाब में मर
वाह गिरलो जखनी तकनी क्यों करो।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਬਿਹਾਰ ਤੋਂ ਸਾਹਮਣੇ ਆ ਰਹੀ ਹੈ। ਬਿਹਾਰ ਦੇ ਵਿੱਚ ਇੱਕ ਵੱਡਾ ਹਾਦਸਾ ਹੋਇਆ ਹੈ। ਇਸ ਹਾਦਸੇ ਦੇ ਵਿੱਚ ਫਿਲਹਾਲ ਕਿਸੇ ਦੇ ਜਾਨੀ ਮਾਲੀ ਦੀ ਖਬਰ ਨਹੀਂ ਆ ਰਹੀ ਹੈ, ਲੇਕਿਨ ਇਸ ਹਾਦਸੇ ਨੇ ਜਿਹੜਾ ਆ ਪ੍ਰਸ਼ਾਸਨ ਦੀ ਪੋਲ ਖੋਲ ਦਿੱਤੀ ਹੈ, ਭ੍ਰਸ਼ਟਾਚਾਰ ਦੀ ਪੋਲ ਇਸ ਜਿਹੜੇ ਹਾਦਸੇ ਨੇ ਖੋਲ ਦਿੱਤੀ ਹੈ। ਦਰਅਸਲ ਬਿਹਾਰ ਦੇ ਵਿੱਚ ਦਰਿਆ ਦੇ ਉੱਤੇ ਪੁਲ ਬਣ ਰਿਹਾ ਹੁੰਦਾ ਹੈ, ਪੁਲ ਦਾ ਹਜੇ ਤੱਕ ਉਦਘਾਟਨ ਵੀ ਨਹੀਂ ਹੋਇਆ ਹੁੰਦਾ, ਲੇਕਿਨ ਤੇਜ਼ ਪਾਣੀ ਦੇ ਵਹਾਅ ਕਰਕੇ ਵੇਖੋ, ਜਿਵੇਂ ਤਾਸ਼ ਦੇ ਪੱਤੇ ਤਹਿਸ ਨਹਿਸ ਹੋ ਜਾਂਦੇ ਨੇ, ਉਸ ਤਰ੍ਹਾਂ ਹੀ ਜਿਹੜਾ ਇਹ ਪੁਲ ਤਹਿਸ ਨਹਿਸ ਹੁੰਦਾ ਹੋਇਆ ਵਿਖਾਈ ਦੇ ਰਿਹਾ ਹੈ। ਤਾਂ ਹੁਣ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਐਕਸਕਲੂਸਿਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਬਿਹਾਰ ਦੇ ਵਿੱਚ ਜਿਹੜਾ ਹੈ ਇਹ ਵੱਡਾ ਹਾਦਸਾ ਹੋਇਆ ਹੈ। ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨ ਤਾਂ ਨਹੀਂ ਗਈ, ਲੇਕਿਨ ਭ੍ਰਸ਼ਟਾਚਾਰੀਆਂ ਦੀ ਪੋਲ ਇਸ ਹਾਦਸੇ ਨੇ ਖੋਲ ਦਿੱਤੀ ਹੈ। ਕਿਸ ਤਰੀਕੇ ਦੇ ਨਾਲ ਇਸ ਪੁਲ ਦਾ ਜਿਹੜਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ, ਪੁਲ ਅਜੇ ਬਣ ਰਿਹਾ ਸੀ, ਕੋਈ ਵੀ ਇਸ ਦਾ ਉਦਘਾਟਨ ਨਹੀਂ ਕੀਤਾ ਗਿਆ ਸੀ, ਲੇਕਿਨ ਜਿਹੜਾ ਆ ਤੇਜ਼ ਪਾਣੀ ਦੇ ਵਹਾਅ ਨੇ ਇਸ ਪੁਲ ਨੂੰ ਜਿਹੜਾ ਆ ਇੱਕ ਤਿਨਕੇ ਦੇ ਵਾਂਗ ਸਾਰਾ ਹਿਲਾ ਛੱਡਿਆ। ਤਾਂ ਕਿਤੇ ਨਾ ਕਿਤੇ ਭ੍ਰਸ਼ਟਾਚਾਰ ਇਸ ਦੇ ਵਿੱਚ ਸਾਫ਼ ਝਲਕ ਰਿਹਾ ਹੈ। ਅਗਰ ਸਹੀ ਤਰੀਕੇ ਦੇ ਨਾਲ ਇਸ ਪੁਲ ਦਾ ਨਿਰਮਾਣ ਹੋਇਆ ਹੁੰਦਾ, ਵਧੀਆ ਮਟੀਰੀਅਲ ਇਸ ਤੇ ਯੂਜ਼ ਕੀਤਾ ਹੁੰਦਾ, ਤਾਂ ਹੋ ਸਕਦਾ ਸੀ ਕਿ ਇਹ ਹਾਦਸਾ ਨਾ ਵਾਪਰਦਾ, ਇਹ ਪੁਲ ਨਾ ਢਹਿੰਦਾ। ਤਾਂ ਹੁਣ ਤਾਜ਼ਾ ਤਸਵੀਰਾਂ ਤੁਹਾਨੂੰ ਬਿਹਾਰ ਤੋਂ ਦਿਖਾ ਰਹੇ ਹਾਂ ਕਿ ਬਿਹਾਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਕ ਪੁਲ ਜਿਹੜਾ ਆ ਇੱਕ ਤਿਨਕੇ ਦੇ ਵਾਂਗ ਢਹਿ ਗਿਆ ਹੈ।